ਗ੍ਰੀਨ ਕੱਪੜਾ ਇਸ ਲਈ ਲਾਇਆ ਗਿਆ ਤਾਂ ਜੋ ਇਸ ਤੋਂ ਅੱਗੇ ਕੀ ਹੋ ਰਿਹਾ, ਹਰਿਆਣਾ ਪੁਲਿਸ ਕੀ ਕਰ ਰਹੀ ਹੈ ਕਿਸਾਨ ਰੋਕਣ ਦੇ ਲਈ, ਉਹ ਤੁਹਾਨੂੰ ਨਜ਼ਰ ਨਾ ਆਵੇ ਪੰਜਾਬ ਵਾਲੀ ਸਾਈਡ ਤੋਂ।
ਹੁਣ ਤਾਂ ਪੱਕੇ ਤੌਰ ਤੇ ਇਸ ਤਰ੍ਹਾਂ ਸੀਲ ਕੀਤਾ ਜਾ ਰਿਹਾ ਵੀ ਜੇ ਪੰਜਾਬ ਦਾ ਹਿੰਦੁਸਤਾਨ ਦੇ ਨਾਲ ਕੋਈ ਸਬੰਧ ਨਹੀਂ।
ਲੋਹੇ ਦੇ ਕੰਟੇਨਰ ਨੇ ਜਿਹੜੇ ਉਹ ਖੜੇ ਕੀਤੇ ਗਏ ਨੇ, ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ, ਕੰਟੇਨਰਾਂ ਦੇ ਨਾਲ ਰੋਡ ਨੂੰ ਬਲੌਕ ਕੀਤਾ ਗਿਆ ਹੈਗਾ। ਦੂਜੇ ਪਾਸੇ ਪੈਰਾਮਿਲਟਰੀ ਫੋਰਸ ਆ ਜਿਹੜੀ ਉਹ ਤੁਹਾਨੂੰ ਨਜ਼ਰ ਆਏਗੀ, ਪੈਰਾਮਿਲਟਰੀ ਫੋਰਸ ਜਿਹੜੀ ਤਾਇਨਾਤ ਕੀਤੀ ਗਈ ਹੈ ਹਰਿਆਣਾ ਪੁਲਿਸ ਵੱਲੋਂ।
ਡਿਕਲੇਅਰ ਕਰ ਦਿੰਦੇ ਪੰਜਾਬ ਸਾਡੇ ਸਾਡੇ ਨਾਲ ਪੰਜਾਬ ਦਾ ਕੋਈ ਸਬੰਧ ਨਹੀਂ, ਇਸ ਕਰਕੇ ਨਾ ਪੰਜਾਬ ਸਾਡੇ ਵਿੱਚ ਆ ਤੇ ਨਾ ਅਸੀਂ ਪੰਜਾਬ 'ਚ ਜਾਈਏ, ਤੇ ਸਿਆਪਾ ਮੁੱਕੇ ਰੋਜ਼ ਰੋਜ਼ ਦਾ।
ਇਹਨਾਂ ਨੂੰ ਲੋਹੇ ਦੇ ਰੌਡਾਂ ਦੇ ਨਾਲ ਜੋੜਿਆ ਹੋਇਆ, ਇਹਨਾਂ ਦੇ ਵਿਚਕਾਰ ਤਕਰੀਬਨ ਛੇ ਫੁੱਟ ਦਾ ਜਿਹੜਾ ਫਾਸਲਾ ਹੈਗਾ, ਛੇ ਫੁੱਟ ਦੇ ਵਿੱਚ ਸੀਮੈਂਟ ਭਰਿਆ ਗਿਆ ਹੈਗਾ, ਜਿਵੇਂ ਆਪਾਂ ਲੈਟਰ ਪਾਉਣੇ ਹੁੰਦੇ ਆ, ਕੰਕਰੀਟ ਜਿਹੜੀ ਉਹ ਉਹ ਭਰੀ ਗਈ ਆ। ਸੰਗਰੂਰ ਦੇ ਖਨੌਰੀ ਬਾਰਡਰ ਤੇ ਖੜੇ ਆ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੁਹਾਨੂੰ ਦਿਖਾਉਣੇ ਆ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਪਹਿਲਾਂ ਇਹ ਗ੍ਰੀਨ ਕੱਪੜਾ ਜਿਹੜਾ ਲਾ ਕੇ ਪੂਰਾ ਦਾ ਪੂਰਾ ਜਿਹੜਾ ਇਹ ਇਹ ਰਸਤਾ ਜਿਹੜਾ ਬੰਦ ਕੀਤਾ ਗਿਆ। ਗ੍ਰੀਨ ਕੱਪੜਾ ਇਸ ਲਈ ਲਾਇਆ ਗਿਆ ਤਾਂ ਜੋ ਇਸ ਤੋਂ ਅੱਗੇ ਕੀ ਹੋ ਰਿਹਾ, ਹਰਿਆਣਾ ਪੁਲਿਸ ਕੀ ਕਰ ਰਹੀ ਹੈ ਕਿਸਾਨ ਰੋਕਣ ਦੇ ਲਈ, ਉਹ ਤੁਹਾਨੂੰ ਨਜ਼ਰ ਨਾ ਆਵੇ ਪੰਜਾਬ ਵਾਲੀ ਸਾਈਡ ਤੋਂ। ਇੱਧਰ ਪੰਜਾਬ ਵਾਲੀ ਸਾਈਡ ਦੀਆਂ ਤਸਵੀਰਾਂ ਦੇਖੋ ਤੁਸੀਂ, ਤੁਹਾਨੂੰ ਦਿਖਾਉਣਾ ਕਿ ਰੋਡ ਦੀਆਂ, ਇਹ ਹਾਈਵੇ ਪੰਜਾਬ ਵੱਲੋਂ ਆਉਂਦਾ ਹੈਗਾ, ਖਨੌਰੀ ਦੇ ਉੱਪਰ ਖੜੇ ਹੈਗੇ, ਉੱਥੇ ਬੈਰੀਕੇਡ ਕੀਤੀ ਗਈ ਹੈ, ਪਰ ਦੂਜੇ ਪਾਸੇ ਗ੍ਰੀਨ ਕੱਪੜਾ ਲਾ ਕੇ ਜਿਹੜਾ ਇਹ ਏਰੀਆ ਹੈਗਾ ਜਿਹੜਾ ਉਹ ਬਲੌਕ ਕਰ ਦਿੱਤਾ ਗਿਆ, ਢੱਕ ਦਿੱਤਾ ਗਿਆ। ਕਿਉਂਕਿ ਦੂਜੇ ਪਾਸੇ ਦੇਖੋ, ਮੈਂ ਚਾਹੂੰਗਾ ਕੈਮਰਾਮੈਨ ਨੂੰ ਤੁਹਾਨੂੰ ਤਸਵੀਰ ਦਿਖਾਵੇ ਦੂਜੇ ਪਾਸੇ ਦੀ, ਉੱਥੇ ਜਿਹੜੀ ਪੱਥਰ ਦੀ ਬੈਰੀਕੇਟਿੰਗ ਹੋਈ ਹੋਈ ਹੈ, ਤਿੰਨ ਲੇਅਰ ਦੀ ਪੱਥਰ ਦੀ ਬੈਰੀਕੇਟਿੰਗ ਆ, ਸੀਮੈਂਟ ਹੈ, ਲੋਹੇ ਲੋਹੇ ਦੇ ਕੰਟੇਨਰ ਨੇ ਜਿਹੜੇ ਉਹ ਖੜੇ ਕੀਤੇ ਗਏ ਨੇ, ਜੇਸੀਬੀ ਮਸ਼ੀਨਾਂ ਚੱਲ ਰਹੀਆਂ ਨੇ, ਕੰਟੇਨਰਾਂ ਦੇ ਨਾਲ ਰੋਡ ਨੂੰ ਬਲੌਕ ਕੀਤਾ ਗਿਆ ਹੈਗਾ। ਦੂਜੇ ਪਾਸੇ ਪੈਰਾਮਿਲਟਰੀ ਫੋਰਸ ਆ ਜਿਹੜੀ ਉਹ ਤੁਹਾਨੂੰ ਨਜ਼ਰ ਆਏਗੀ, ਪੈਰਾਮਿਲਟਰੀ ਫੋਰਸ ਜਿਹੜੀ ਤਾਇਨਾਤ ਕੀਤੀ ਗਈ ਹੈ ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਸਰਕਾਰ ਵੱਲੋਂ। ਤਾਂ ਉਸ ਤੋਂ ਬਾਅਦ ਅੱਗੇ ਜੇਸੀਬੀ ਮਸ਼ੀਨ ਤੁਹਾਨੂੰ ਚੱਲਦੀ ਹੋਈ ਨਜ਼ਰ ਆ ਰਹੀ ਹੈਗੀ। ਜੇਸੀਬੀ ਮਸ਼ੀਨ ਦੇ ਨਾਲ ਕੰਟੇਨਰ ਜਿਹੜੇ ਲਾਏ ਗਏ ਨੇ ਜਾਂ ਜਿਹੜਾ ਫੁੱਟਪਾਥ ਆ ਉਹਨੂੰ ਉਹਨੂੰ ਕੱਟ ਕੇ ਉੱਥੋਂ ਜਿਹੜਾ ਰਸਤਾ ਬਲੌਕ ਹੋ ਰਿਹਾ। ਇਹ ਤਿੰਨ ਲੇਅਰ ਨੇ, ਤੁਸੀਂ ਪਹਿਲਾਂ ਦੇਖੋ ਸਾਹਮਣੇ ਜਿਹੜਾ ਫਸਟ ਦੇ ਵਿੱਚ ਜਿਹੜਾ ਤੁਹਾਨੂੰ ਪੱਥਰ ਦੇ ਸਲੈਬਾਂ ਨਜ਼ਰ ਆ ਰਹੀਆਂ ਨੇ ਵੱਡੀਆਂ, ਇਹਨਾਂ ਨੂੰ ਲੋਹੇ ਦੇ ਰੌਡਾਂ ਦੇ ਨਾਲ ਜੋੜਿਆ ਹੋਇਆ, ਇਹਨਾਂ ਦੇ ਵਿਚਕਾਰ ਤਕਰੀਬਨ ਛੇ ਫੁੱਟ ਦਾ ਜਿਹੜਾ ਫਾਸਲਾ ਹੈਗਾ, ਛੇ ਫੁੱਟ ਦੇ ਵਿੱਚ ਸੀਮੈਂਟ ਭਰਿਆ ਗਿਆ ਹੈਗਾ, ਜਿਵੇਂ ਆਪਾਂ ਲੈਟਰ ਪਾਉਣੇ ਹੁੰਦੇ ਆ, ਕੰਕਰੀਟ ਜਿਹੜੀ ਉਹ ਉਹ ਭਰੀ ਗਈ ਆ। ਉਸ ਤੋਂ ਬਾਅਦ ਫਿਰ ਸੀਮੈਂਟ ਦੀ ਇਸੇ ਤਰ੍ਹਾਂ ਦੀ ਵੈਰੀਗੇਟਿੰਗ ਆ, ਫਿਰ ਉਸ ਦੇ ਵਿੱਚ ਉਹਨੂੰ ਲੋਹੇ ਦੇ ਨਾਲ ਜਿਹੜੀ ਉਹ ਕੀਤੀ ਗਈ ਆ, ਉਸ ਨੂੰ ਕੀ ਕਹਿੰਦੇ ਨੇ ਬੰਦ ਕੀਤਾ ਗਿਆ, ਉਹਨੂੰ ਲੋਹੇ ਦੇ ਨਾਲ ਲਾ ਕੇ ਵੈਲਡਿੰਗ ਕੀਤਾ ਜਾ ਰਿਹਾ। ਉਸ ਤੋਂ ਅੱਗੇ ਫਿਰ ਅੱਗੇ ਜਾ ਕੇ ਫਿਰ ਪੱਥਰ ਦੀ ਆ, ਫਿਰ ਤੀਸਰੀ ਅੱਗੇ ਅੱਗੇ ਤੁਹਾਨੂੰ ਨਜ਼ਰ ਆ ਰਿਹਾ ਜਿਹੜੇ ਕੰਟੇਨਰ ਖੜੇ ਨੇ, ਫਿਰ ਉਹ ਕੰਟੇਨਰ ਖੜੇ ਕੀਤੇ ਗਏ। ਇਸ ਤਰ੍ਹਾਂ ਦੇ ਕਈ ਪਹਿਰੇ ਹੋਰ ਨੇ ਹਰਿਆਣਾ ਦੇ ਵਿੱਚ। ਸਾਈਡਾਂ ਦੇ ਜਿਹੜੇ ਕਿਨਾਰੇ ਨੇ ਉਹਨਾਂ ਦੇ ਵਿੱਚ ਜਿਹੜੀ ਜੇਸੀਬੀ ਨਾਲ ਮਿੱਟੀ ਪੱਟ ਕੇ ਤਾਂ ਜੋ ਕਿਨਾਰਿਆਂ ਤੋਂ ਨਾ ਲੰਘ ਸਕਣ। ਤਾਂ ਦੂਜੇ ਪਾਸੇ ਮੈਂ ਚਾਹੂੰਗਾ ਕਿ ਹੁਣ ਕੈਮਰਾ ਘੁਮਾਇਆ ਜਾਵੇ ਇੱਧਰ ਨੂੰ, ਜਿਹੜਾ ਇਹ ਗ੍ਰੀਨ ਕੱਪੜਾ ਤੁਹਾਨੂੰ ਦਿਖਾਇਆ ਜਾਵੇ ਬੈਕ ਨੂੰ। ਜੇਕਰ ਤੁਸੀਂ ਦੇਖੋਗੇ, ਇਹ ਗ੍ਰੀਨ ਕੱਪੜਾ ਲਾ ਕੇ ਤੁਹਾਨੂੰ ਪੰਜਾਬ ਵਾਲੀ ਸਾਈਡ ਨਹੀਂ ਨਜ਼ਰ ਆਏਗੀ। ਇੱਥੋਂ ਹਰਿਆਣੇ ਵਾਲੀ ਸਾਈਡ ਤੋਂ ਦੇਖੋ, ਪੰਜਾਬ ਵਾਲੀ ਸਾਈਡ ਨਹੀਂ ਨਜ਼ਰ ਆਏਗੀ ਪੰਜਾਬ ਦੇ ਵਿੱਚ ਕੀ ਹੋ ਰਿਹਾ ਤੇ ਹਰਿਆਣਾ ਹੁਣ ਇਸ ਪਰਦੇ ਦੇ ਪਿੱਛੇ ਹਰਿਆਣੇ ਵਾਲੇ ਪਾਸੇ ਕੀ ਹੋ ਰਿਹਾ, ਇਹ ਤੁਹਾਨੂੰ ਪੰਜਾਬ ਵਾਲੇ ਪਾਸੇ ਖੜ ਕੇ ਜਿਹੜਾ ਬਿਲਕੁਲ ਵੀ ਨਜ਼ਰ ਨਹੀਂ ਆਏਗਾ। ਇਸ ਤਰ੍ਹਾਂ ਦੇ ਸਖਤ ਪ੍ਰਬੰਧ ਨੇ ਜਿਹੜੇ ਉਹ ਕਹਿ ਸਕਦੇ ਹਾਂ ਕਿ ਹਰਿਆਣਾ ਵੱਲੋਂ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਜਿਹੜੇ ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਜਿਹੜੇ ਕੀਤੇ ਗਏ ਨੇ ਤਾਂ ਜੋ ਕਿਸਾਨ ਦਿੱਲੀ ਨਾ ਜਾ ਸਕਣ। ਪਰ ਕਿਸਾਨ ਕਹਿ ਰਹੇ ਨੇ ਕਿ ਹਰ ਹਾਲਤ ਦੇ ਵਿੱਚ ਦਿੱਲੀ ਜਾਵਾਂਗੇ। ਹਰਿਆਣਾ ਦੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਇਹ ਦੇਖ ਰਹੇ ਹਾਂ ਵੀ ਜਿਸ ਤਰ੍ਹਾਂ ਇਹ ਮਹਿਸੂਸ ਹੁੰਦਾ ਵੀ ਪੰਜਾਬ ਜਿਹੜਾ ਹਿੰਦੁਸਤਾਨ ਦਾ ਹਿੱਸਾ ਨਹੀਂ, ਪੰਜਾਬੀਆਂ ਨੂੰ ਆਪਾਂ ਹਿੰਦੁਸਤਾਨ ਦੇ ਵਿੱਚ ਜਾਣ ਆਉਣ ਤੋਂ ਰੋਕਿਆ ਜਾ ਰਿਹਾ ਬਿਨਾਂ ਮਤਲਬ ਤੋਂ। ਦੇਖੋ, ਕਿਸਾਨਾਂ ਦਾ ਜੇ ਅੰਦੋਲਨ ਹੈ, ਉਹ ਆਪਣੀ ਮੰਗਾਂ ਵਾਸਤੇ, ਜਾਇਜ਼ ਮੰਗਾਂ ਵਾਸਤੇ ਰੌਲਾ ਪਾਉਂਦੇ ਨੇ। ਉਹਨਾਂ ਨੂੰ ਮੰਨਣ ਦੀ ਬਜਾਏ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਵਾਸਤੇ ਬਿਲਕੁਲ ਬਾਰਡਰ ਸੀਲ ਕਰ ਦਿੱਤਾ ਗਿਆ। ਹੁਣ ਜਿਹੜੇ ਲੋਕ ਰਿਸ਼ਤੇਦਾਰੀਆਂ ਵਿੱਚ ਇੱਧਰ ਉੱਧਰ ਗਏ ਆਏ ਹੋਏ ਨੇ, ਕਿੰਨੀ ਪਰੇਸ਼ਾਨੀ। ਅਸੀਂ ਤਿੰਨ ਕਿਲੋਮੀਟਰ ਤੋਂ ਬੀਬੀਆਂ ਪੈਦਲ ਤੁਰ ਕੇ ਆ ਰਹੀਆਂ ਨੇ, ਅੱਗੋਂ ਆਣ ਕੇ ਬਾਰਡਰ ਸੀਲ ਕੀਤਾ, ਲੰਘਣ ਨੂੰ ਥਾਂ ਨਹੀਂ ਛੱਡਿਆ ਹੈ ਕੋਈ। ਦੱਸੋ ਵੀ ਇਹ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਜਾਂ ਚੀਨ ਦਾ ਜਾਂ ਹਿੰਦੁਸਤਾਨ ਦਾ ਬਾਰਡਰ ਕਿ?
ਲੱਗਦਾ ਕਿ ਜਦੋਂ ਵੀਹ 'ਚ ਰੋਕਿਆ ਸੀ, ਵੀਹ ਦੇ ਵਿੱਚ ਜਦੋਂ ਬਾਰਡਰ ਰੋਕਿਆ ਉਹ ਸਿਰਫ ਮਿੱਟੀ ਸੀ, ਹੁਣ ਤਾਂ ਲੈਂਟਰ ਪਾਇਆ ਜਾ ਰਿਹਾ, ਬਜਰੀ।
ਹਾਂਜੀ, ਨਹੀਂ, ਹੁਣ ਤਾਂ ਹੁਣ ਤਾਂ ਪੱਕੇ ਤੌਰ ਤੇ ਇਸ ਤਰ੍ਹਾਂ ਸੀਲ ਕੀਤਾ ਜਾ ਰਿਹਾ ਵੀ ਜੇ ਪੰਜਾਬ ਦਾ ਹਿੰਦੁਸਤਾਨ ਦੇ ਨਾਲ ਕੋਈ ਸੰਬੰਧ ਨਹੀਂ। ਸਰਕਾਰ ਨੂੰ ਚਾਹੀਦਾ ਤਾਂ ਸਿੱਧਾ ਡਿਕਲੇਅਰ ਕਰ ਦੇਣ ਪੰਜਾਬ ਸਾਡੇ ਤੇ ਸਾਡੇ ਨਾਲ ਪੰਜਾਬ ਦਾ ਕੋਈ ਸੰਬੰਧ ਨਹੀਂ, ਇਸ ਕਰਕੇ ਨਾ ਪੰਜਾਬ ਸਾਡੇ ਵਿੱਚ ਆ ਤੇ ਨਾ ਅਸੀਂ ਪੰਜਾਬ 'ਚ ਜਾਈਏ। ਤੇ ਸਿਆਪਾ ਮੁੱਕੇ ਰੋਜ਼ ਰੋਜ਼ ਦਾ। ਕਿਉਂ ਇਹ ਪੰਜਾਬੀਆਂ ਨੂੰ ਮਤਲਬ ਜਾਣ ਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ? ਪੰਜਾਬੀਆਂ ਨੇ ਅਹਿਸਾਸ ਕੀਤਾ ਜਾ ਰਿਹਾ ਕਿ ਤੁਸੀਂ ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹੋ, ਤੁਸੀਂ ਤੁਸੀਂ ਭਾਰਤ ਆਜ਼ਾਦ ਵਿੱਚ ਨਹੀਂ ਰਹਿ ਤੁਸੀਂ ਰਹਿ ਰਹੇ ਕੋਈ। ਇਹ ਕੋਈ ਤਰੀਕਾ ਥੋੜ੍ਹਾ ਕੋਈ।
Vicky Bhullar, Daily Post, Punjab Haryana Himachal, Sangrur.